ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ 6-7 ਪਸ਼ੂ ਦਿਖਾਵਾਂਗੇ, ਬਿਲਕੁਲ ਹੀ ਹੌਲੇ ਹੌਲੇ ਭਾਅ ਦੇ ਆ, ਨਿੱਘੇ ਨਿੱਘੇ ਰੇਟ। ਤੇ ਤਿੰਨ ਝੋਟੀਆਂ ਤੇ ਦੋ ਵਹਿੜਾਂ ਦਿਖਾਵਾਂਗੇ ਤੇ ਤਿੰਨਾਂ ਦੇ ਪਿੱਛੇ ਕੱਟੀਆਂ, ਤੇ ਕੱਟੀਆਂ ਬਿਲਕੁਲ ਫ੍ਰੀ ਵੀਰ ਕਹਿੰਦਾ ਤੇ ਦੇਣੀਆਂ ਆਪਾਂ। ਤੇ ਆਪਾਂ ਪਹੁੰਚੇ ਵੀਰ ਹਰਪਾਲ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ।
ਹਾਂ ਫਰੀ।
ਸਤਿ ਸ਼੍ਰੀ ਅਕਾਲ ਭਾਜੀ, ਹੋਰ ਸੁਣਾਓ, ਠੀਕ ਠਾਕ ਜੀ?
ਸਤਿ ਸ੍ਰੀ ਅਕਾਲ ਜੱਗੇ ਵੀਰ, ਸਤਿ ਸ੍ਰੀ ਅਕਾਲ। ਵਧੀਆ ਦੇ ਵੀਰ ਜੀ, ਤੁਸੀਂ ਸੁਣਾਓ?
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਜੱਗੇ ਵੀਰ।
ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਿੰਡਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ, ਫੋਨ ਨੰਬਰ?
9914594925।
ਠੀਕ ਹੈ ਜੀ। ਤੇ ਅੱਜ ਦੇ ਰੇਟ
ਹਾਂਜੀ ਹਾਂਜੀ। ਅੱਜ ਇਹ ਬਹੁਤ ਨਿੱਕੇ ਨਿੱਕੇ ਰੇਟ ਨੇ ਜੱਗੇ ਵੀਰ, ਬਹੁਤ ਨਿੱਕੇ ਨਿੱਕੇ।
ਬਿਲਕੁਲ ਛੋਟੇ ਛੋਟੇ।
ਮੱਝਾਂ ਦੇ ਦੇਣੀਆਂ ਚੰਗੀਆਂ, ਪਹਿਲਣਾ ਝੋਟੀਆਂ ਮੁਫਤ ਦੇ ਭਾਅ ਦੇਣੀਆਂ।
ਅੱਛਾ ਜੀ, ਲਓ ਜੀ, ਮੁਫਤ ਦੇ ਭਾਅ ਤੇ ਵੀਡੀਓ ਪੂਰੀ ਜ਼ਰੂਰ ਵੇਖਿਓ।
ਹਾਂਜੀ ਹਾਂਜੀ। ਪੂਰੀ ਵੇਖਿਓ, ਮਗਰ ਕੱਟੀਆਂ ਚੰਗੀਆਂ।
ਤੇ ਪਿੱਛੇ ਵੀ ਫੀਮੇਲ ਕਾਫ ਪਲੇ ਪਲਾਏ ਤੁਹਾਨੂੰ ਮਿਲ ਜਾਣੇ, ਇੱਕ ਦੇ ਨਾਲ ਇੱਕ ਫ੍ਰੀ, ਇਹ ਇੱਕ ਦੋ ਫ੍ਰੀ ਸੱਚ, ਦੋ ਦੋ
ਹਾਂ ਹਾਂਜੀ ਹਾਂਜੀ। ਦੋ ਦੋ।
ਦੋ।
ਫ੍ਰੀ, ਤੋਕੜਾਂ ਗੱਬਣਾ ਝੋਟੀਆਂ। ਤੇ ਕਰੀਏ ਸ਼ੁਰੂਆਤ ਜੀ, ਵੈੜਾਂ ਦੋਗੇ ਇਹਨਾਂ ਤੋਂ?
ਹਾਂਜੀ ਹਾਂਜੀ। ਕਰੀਏ ਸ਼ੁਰੂਆਤ ਜੱਗੇ ਵੀਰ। ਆ ਸ਼ਾਹੀ ਵਾਲਾ ਵੈੜ ਤੋਂ ਕਰ ਲਓ ਜੱਗੇ ਵੀਰ।
ਲਓ ਜੀ, ਸ਼ਾਹੀ ਵਾਲ ਵੈੜ ਪਹਿਲੇ ਨੰਬਰ ਤੇ।
ਹਾਂਜੀ।
ਕਿੰਨਵਾਂ ਸੂਆ ਸੂਈ ਭਾਜੀ?
ਇਹ ਦੂਜਾ ਸੂਆ ਜੱਗੇ ਵੀਰ, ਸੂਈ ਪਰਸੋਂ ਰਾਤ ਦੀ।
ਅੱਛਾ ਜੀ, ਤੇ ਬੌਲਾ ਕਿੰਨਾ ਇਸ ਟਾਈਮ?
ਹਾਂਜੀ ਹਾਂਜੀ। ਆ ਮਗਰ ਵੱਛੀ ਜੀ ਇਹਦੇ।
ਪਿੱਛੇ ਵੀ ਫੀਮੇਲ ਕਾਫ ਆ ਗਿਆ ਜੀ ਬਾਈ ਜੀ।
ਹਾਂਜੀ। ਬੋਲਾ ਜੱਗੇ ਵੀਰ ਇਸ ਟਾਈਮ ਸਾਡੇ ਕੋਲ 16 17 16 17 ਕਿਲੋ ਮਿਣ ਕੇ ਲੈ ਜੇ।
ਅੱਛਾ ਜੀ,
ਹੈਗੀ ਵੀ ਠੰਡੀ ਜੇ, ਕੋਈ ਵੰਗਾ ਨਹੀਂ ਜੇ ਪਾਉਣਾ, ਵੇਖੋ।
ਲਓ ਜੀ, ਥਣ ਥੁਣ ਮੁੱਠੀ ਵਾਲਾ ਆ ਗਿਆ ਤੇ ਥਣ ਵੀ ਬੜਾ ਗੈਪ ਤੇ ਲੱਗਾ ਕਰਮ ਵਾਲੀ ਦੇ।
ਹਾਂ ਹਾਂਜੀ ਹਾਂਜੀ।
ਇਹ ਕਿੰਨੇ ਦੁੱਧ ਵਾਲੀ ਆ?
ਦੁੱਧ ਜੱਗੇ ਵੀਰ ਪਹਿਲੇ ਸੂਏ ਘਰ ਵਾਲਿਆਂ ਦੇ ਵੀ ਇਹਨੇ ਦਿੱਤਾ 17 18 ਕਿਲੋ।
ਅੱਛਾ ਜੀ,
ਦੂਜਾ ਸੂਆ ਸੂਈ ਐਰ ਕੀ ਫੇਰ ਇਹਨੇ 20 ਪਲੱਸ ਹੀ ਚੱਲਣਾ ਆ। ਅਜੇ ਤੁਹਾਨੂੰ ਪਤਾ ਗਰਮੀ ਗੁਰਮੀ ਵੀਰ ਬੜੀ, ਦਿਨ ਬੜੇ ਲੱਗਣ ਡਏ ਆ।
ਠੀਕ ਹੈ, ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ, ਆਹ ਜੇ ਲੱਪਾ ਲੁੱਪਾ ਵੀ ਹੋ ਜਾ ਚੁੱਕਿਆ ਕਹਿੰਦੇ ਤੇ ਖੋਲੋ ਬਾਈ ਜੀ, ਖੋਲ ਕੇ ਵਿਖਾਈਏ।
ਹਾਂ, ਲੱਪਾ ਲੱਗਾ ਵੱਛੀ ਨੂੰ ਜੇ। ਲਓ
ਲਓ ਜੀ, ਸ਼ਾਹੀ ਵਾਲਾ ਵੀ ਜਿਹੜਾ ਥਣ ਥੁਣ ਬੜਾ ਪਿਆਰਾ ਲੱਗਾ ਮੁੱਠੀ ਵਾਲਾ ਤੇ ਹੈ ਵੀ ਠੀਕ ਆ।
ਆ ਲੈ, ਇਹ ਭਣੇਵਾਂ ਆਇਆ ਜੱਗੇ ਵੀਰ, ਇਹ ਵੀ ਵਿਹਲਾ ਰਹਿੰਦਾ। ਆਣ ਖੋਲ ਕੇ ਤੋਰ।
ਜਾਣ ਦੇ ਵੀਰ ਬਾਹਰ ਨੂੰ।
ਗੇਟ ਲਾ ਕੇ ਮੋੜ ਕੇ ਲਿਆਉਣੀ ਚੰਗਾ।
ਚੱਲ ਚੱਲ, ਤੈਨੂੰ ਗੇਟ ਲਾ ਕੇ ਤੈਨੂੰ ਜਾ ਸਕਾਵਾਂ ਮੈਂ।
ਠੀਕ ਹੈ ਜੀ, ਲਓ ਜੀ, ਕਰੋ।
ਜਾ ਹੌਲੀ ਹੌਲੀ ਆਊਗੀ ਤੇ
ਠੀਕ ਆ।
ਆਂਦਾ ਸਾਡੇ ਕੋਲ ਵੀ ਹੈਗੇ ਆ।
ਲਓ ਜੀ, ਅਡਰ ਕੁਆਲਿਟੀ ਤੇ ਥਣਾਂ ਦਾ ਸਾਈਜ਼ ਗਿਆ ਤੁਸੀਂ ਚੈੱਕ ਕਰ ਸਕਦੇ ਜੀ, ਬਹੁਤ ਹੀ ਚੰਗਾ ਵਾ।
ਮੋੜ ਲਾ ਪੁੱਤ, ਮੋੜ ਲਾ।
ਆਣ ਲਿਆ ਮੇਰੇ ਵੱਲ।
ਘੁਮਾ ਲਓ ਵੀਰ ਜੀ, ਘੁਮਾ ਲਓ,
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਕੋਈ ਨੀ, ਧਿਆਨ ਨਾਲ ਛੱਡ ਦੇ।
ਛੱਡ ਦੇ, ਛੱਡ ਦੇ, ਛੱਡ ਦੇ।
ਬੱਲੇ ਤੇਰੇ ਜਾਂਦਾ।
ਕਹਿੰਦਾ ਸਾਡੇ ਕੋਲ ਵੀ ਹੈਗੇ ਆ।
ਹਾਂ ਆਹੋ।
ਕਹਿੰਦਾ ਸਾਡੇ ਕੋਲ ਵੀ ਹੈਗੇ ਆ।
ਲਓ ਜੀ ਬਾਈ ਜੀ, ਲਾਗੇ ਤੋਂ ਕਰਾਈਏ ਤੁਹਾਨੂੰ ਥਣਾਂ ਦਾ ਸਾਈਜ਼ ਗਿਆ, ਬਹੁਤ ਹੀ ਚੰਗਾ ਆ ਗਿਆ ਵਾ। ਕੀ ਮੁੱਲ ਭਾਜੀ ਇਹਦਾ ਫਿਰ?
ਜੱਗੇ ਵੀਰ ਮੁੱਲ ਦੇ ਜੇ ਕੀਮਤ ਚਾਹੀਏ ਨਾ, ਜਿਹਦੀ ਇਹ ਬਰੀਡ ਨਹੀਂ ਲੱਭਦੀ ਹੈਗੀ, ਠੰਡੀ ਧੀਰੀ ਦੁੱਧ 20 ਕਿਲੋ 22 ਕਿਲੋ ਭਰਨਾ ਇਹਨੇ।
ਠੰਡੀ ਨਹੀਂ ਲੱਭਦੀ।
ਹਾਂਜੀ ਹਾਂਜੀ।
ਹਾਂ, ਤੇ ਮੁੱਲ ਕਰਨ ਭਾਵੇਂ 80 85 ਜੋ ਮਰਜ਼ੀ ਕਰੀ ਜਾਈਏ।
ਅੱਛਾ ਜੀ,
ਇਹ ਜੱਗੇ ਵੀਰ 55,000 ਦੇ ਦਾਂਗੇ।
ਕਰੀਏ ਮਾਨਤਾਨਾ ਜਿੰਨੇ ਅੱਜ ਆਪਣੇ ਮੰਗਿਆ ਤੂੰ ਫਿਰ
ਕਰਾ ਲਓ ਜੋ ਕਰਵਾਉਣਾ। ਇਹ ਬੜੇ ਕਹਿ ਦਿੰਦਾ, ਇਹਦੀ ਰਹਿਣ ਦੋ ਤੁਸੀਂ।
ਰਹਿਣ ਦੇ ਪਤਾ ਹੀ।
ਇਹ ਅੱਗੇ ਕੱਲ ਵੀ ਬੜੇ ਕਹਿ ਗਿਆ ਇਹ।
ਅੱਛਾ,
ਹੈਂ।
ਹਾਂਜੀ ਹਾਂਜੀ।
ਚੱਲ ਦੱਸ ਦੋ। ਹਾਂ ਨਾ ਫਿਰ ਜਿੱਥੇ ਛੱਡ ਦੇਣੀ
ਜੱਗੇ ਵੀਰ ਹਾਂ ਨਾ ਪੂਰੇ 50,000 ਦੀ ਵੱਛੀ ਦਵਾਂਗੇ।
ਕਰ ਦਈਏ ਥੋੜਾ ਜਿਹਾ ਅੰਦਰ
ਨਹੀਂ, ਅੰਦਰ ਨਾ ਕਰਾਈਏ, ਧੱਕਾ ਹੋ ਜਾਂਦਾ ਜੇ।
ਕਰ ਦਈਏ, ਮੈਂ ਨਾ ਕਿਰਾਇਆ ਭਾੜਾ ਹੀ, ਕਿਰਾਇਆ ਭਾੜਾ ਭਾਵੇਂ ਕਰ ਦਈਏ।
ਹਾਂਜੀ, ਕਰ ਦੋ ਫਿਰ ਜੋ ਤੁਹਾਂ ਕਰਨਾ ਹੈ।
ਕਰ ਦੋ,
ਦੋ ਛੱਡ ਦਈਏ।
ਛੱਡ ਦੋ। ਜਦ ਆ ਵੇਖੋ, ਠੰਡੀ ਧੀਰੀ, ਦੁੱਧ 20 ਕਿਲੋ ਭਰਨਾ ਇਹਨੇ।
ਠੀਕ ਹੈ। ਲਓ ਜੀ ਬਾਈ, ਸਾਹੀਵਾਲ ਦੇ ਵਿੱਚ ਆਹ ਚੀਜ਼ਾਂ ਜਿਹੜੀਆਂ ਬੜੀਆਂ ਘੱਟ ਲੱਭਦੀਆਂ ਵਾ, ਜਿਹੜੀਆਂ ਸੀਲੀਆਂ ਸੂਲੀਆਂ ਵਾ ਨਾ।
ਹਾਂ, ਪਿਓਰ ਸ਼ਾਹੀ ਵਾਲਿਆ। ਇਹ ਮਾਲਾ ਜੱਗੇ ਵੀਰ ਗਾਂ ਨਹੀਂ, ਇਹ ਮੱਝ ਹੀ ਖੜਨੀ ਆ।
ਮਾਝੀ ਮਾਝੀ, ਸਹੀ ਗੱਲ ਆ।
ਦੁੱਧ ਵੀ ਇਹ ਮੱਝਾਂ ਵਰਗਾ ਚਿੱਟਾ ਦੁੱਧ ਇਹਦਾ।
ਠੀਕ ਹੈ, ਠੀਕ ਹੈ। ਲਓ ਜੀ, ਫੈਟ ਕੁਆਲਿਟੀ ਵੀ ਚੰਗੀ।
ਹਾਂ, ਹੈਗੀ ਵੀ ਠੰਡੀ ਧੀਰੀ ਆ।
ਠੀਕ ਹੈ ਜੀ। ਤੇ ਪਿੱਛੇ ਵੀ ਫੀਮੇਲ ਕਾਫ, ਤੇ ਜਿਹੜੇ ਵੀਰ ਭਰਾ ਨੇ ਲੱਖ ਦੀ ਮੱਝ ਲਿਆਉਣੀ ਆ, ਉਹਦੇ ਵਾਸਤੇ ਬਹੁਤ ਹੀ ਚੰਗੀ ਆ ਵੇਖੋ।
ਹਾਂ ਹਾਂਜੀ ਹਾਂਜੀ, ਜਿੱਦਾਂ ਮਰਜ਼ੀ ਇਹਨੂੰ ਆਹ ਵੇਖੋ, ਆਹ ਵੇਖੋ, ਜਿੱਦਾਂ ਮਰਜ਼ੀ ਇਹ ਚਵਾ ਵੀ ਇੱਕ ਨੰਬਰ ਦਾ, ਆਹ ਵੇਖੋ।
ਠੀਕ ਹੈ, ਠੀਕ ਹੈ। ਲਓ ਜੀ, ਦੁੱਧ ਦੱਧ ਪੂਰਾ ਐਨ ਚਿੱਟਾ ਮੱਝਾਂ ਨੂੰ।
ਹਾਂ ਹਾਂ ਹਾਂਜੀ,
ਤੇ ਆਹ ਵਾਲੀ ਭਾਜੀ ਵੈੜ?
ਇਹ ਵੀ ਦੂਜਾ ਸੂਆ ਜੱਗੇ ਵੀਰ ਸੂਈ ਆ, ਪਿਓਰ ਚਾਰ ਦੰਦ ਜੇ ਜੀ, ਚੌਗੀ ਆ।
ਅੱਛਾ ਜੀ। ਅੱਛਾ ਜੀ।
ਪਹਿਲੇ ਸੂਏ ਦੁੱਧ ਭਰਿਆ ਨੇ 22 ਤੋਂ 23 ਕਿਲੋ।
ਠੀਕ ਹੈ, ਪਹਿਲਾਂ ਨੇ।
ਹਾਂ, ਪਹਿਲੇ ਨੇ।
ਅੱਛਾ ਜੀ।
ਅੱਜ ਤੀਜਾ ਦਿਨ ਹੋਇਆ ਸੂਈ ਨੂੰ, ਮਗਰ ਵੱਛੀ ਜੋ। ਆ ਟਾਈਮ 18 ਵਜੇ 19 ਵਜੇ ਇੰਨਾ ਦੁੱਧ ਤਿਆਰ ਜੇ।
ਤੇ ਠੀਕ ਹੈ, ਠੀਕ ਹੈ। ਲਓ ਜੀ, 18 19, ਅੱਛਾ ਜੀ, 18 19 ਲੀਟਰ ਜਿਹੜਾ ਬੌਲਾ ਹੀ ਬੌਲਾ ਤਿਆਰ ਜੇ, ਤੇ ਕੱਦ ਕਾਠ ਚੰਗਾ ਆ ਗਿਆ।
ਹਾਂ, ਕੋਈ ਦੁੱਧ ਮਿਲਨੇ, ਕੋਈ ਬੋਲੀ ਮਿਲੇ। ਹਾਂ, ਬੋਲਾ ਬੋਲਾ ਹੀ ਤਿਆਰ ਵੱਛੀ ਥੱਲੇ।
ਤੇ ਇਹਦੇ ਪਿੱਛੇ ਭਾਜੀ ਕਿਆ ਉਹਦਾ ਬੱਚਾ?
ਵੱਛਾ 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 ਜੱਗੇ ਵੀ।
ਠੀਕ ਹੈ ਜੀ, ਮੇਲ ਕਾਫ ਆ ਗਿਆ ਜੀ ਇਹਦੇ ਪਿੱਛੇ। ਮੂੰਹੋਂ ਵੀ ਚਾਰ ਦੰਦ, ਨਵੀਂ ਬੈੜ ਹੈ ਜੇ, ਬਿਲਕੁਲ ਤਾਜੀ। ਤੇ ਥਣ ਥੋਣ ਇਹਨੂੰ ਵੀ ਬਹੁਤ ਹੀ ਚੰਗਾ ਲੱਗਾ ਕਰਮ ਵਾਲੀ ਨੂੰ, ਬਹੁਤ ਹੀ ਜ਼ਿਆਦਾ ਗੈਪ ਤੇ ਥਣ ਆ, ਤੇ ਨਾੜਾਂ ਨੂੜਾਂ ਵੀ ਚੱਡੇ ਤੇ ਚੰਗੀਆਂ ਆ ਗਈਆਂ। ਇਹ ਕਿੰਨਾ ਭਰੂਗੀ ਦੁੱਧ ਭਾਜੀ ਆਤੀ?
ਦੁੱਧ ਜੱਗੇ ਵੀ 24-25 ਕਿਲੋ ਦੀ ਓਟ ਨਾਲ ਕੋਈ ਸੌਦਾ ਕਰੇ।
ਅੱਛਾ ਜੀ।
ਹਾਂ,
ਠੀਕ ਹੈ। ਲਓ ਜੀ, 24 ਤੋਂ 25 ਲੀਟਰ ਜਿਹੜਾ ਦੁੱਧ ਭਰੂਗੀ, ਤੇ ਨਾੜਾਂ ਨੂੜਾਂ ਜਿਹੜੀਆਂ ਚੱਡੇ ਤੇ ਚੰਗੀਆਂ ਆ ਗਈਆਂ ਵਾ ਕਰਮ ਵਾਲੀ ਦੇ, ਤੇ ਥਣ ਵੀ ਕੱਲਾ ਕੱਲਾ ਲੱਗਾ ਦੇ।
ਭਰੂਗੀ ਭਰੂਗੀ। ਥਾਣ ਦਿਖਾ, ਚਵਾਈ ਬੜੀ ਇੱਕ ਨੰਬਰ ਦੀ ਗਾਣੇ। ਥਾਣ ਦਿਖਾ ਦੋ, ਥਾਣ ਬੜਾ ਟੌਪ ਦਾ ਲੱਗਾ।
ਠੀਕ ਹੈ, ਠੀਕ ਹੈ। ਲਓ ਜੀ, ਅਗਲੀ ਸਾਈਡ ਤੋਂ ਥਣਾਂ ਦਾ ਸਾਈਜ਼ ਗਿਆ ਤੁਸੀਂ ਚੈੱਕ ਕਰ ਸਕਦੇ ਜੀ, ਬਹੁਤ ਹੀ ਚੰਗਾ ਆ ਗਿਆ।
ਹਾਂਜੀ ਹਾਂਜੀ,
ਤੇ ਇਹਦਾ ਮੁੱਲ ਭਾਜੀ ਫਿਰ ਕੀ ਕਰਨਾ?
ਜੱਗੇ ਵੀਰ ਮੁੱਲ ਇਹਦਾ ਜਿੱਦਾਂ ਮੰਨ ਲਾ ਆਪਾਂ ਵੀਡੀਓ ਵੇਖਣਾ, ਕੋਈ 80 ਕਰਦਾ, ਕੋਈ 85 ਕਰਦਾ।
ਹਾਂਜੀ।
ਦੁੱਧ ਇਹਨੇ 24-25 ਕਿਲੋ ਵੱਛੀ ਨੇ ਮੇਰੀ ਨੇ ਭਰਨਾ ਭਰਨਾ ਜੀ।
ਠੀਕ ਹੈ, ਠੀਕ ਹੈ।
ਤੇ ਆਪਾਂ 75 ਦੀ ਦੇ ਦਈਏ।
ਨਹੀਂ ਕਰੀਏ ਮਾਨ ਤਾਨ
ਕਰਾ ਲਓ ਜੋ ਕਰਾਉਣਾ।
70 ਅੰਦਰ ਕਰੀਏ।
ਹਾਂਜੀ, ਕਰ ਲਓ ਹੁੰਦਾ ਜਿੰਨੇ ਕਰਨੀ।
70 ਦੱਸੋ ਆਪ ਹੀ।
ਆਪਾਂ ਜੱਗੇ ਵੀਰ ਹਾਂ ਨਾ ਜਿਹੜੀ ਦੇਣੀ, ਪੂਰੇ 65,000 ਦੀ ਦੇਣੀ ਆ।
ਠੀਕ ਹੈ, ਠੀਕ ਹੈ। ਲਓ ਭਾਜੀ।
ਇਹ ਛੋੜ ਹੀ ਹੋਣੀ ਹੁਣ।
ਠੀਕ ਹੈ। ਲਓ ਭਾਜੀ, 65,000 ਦੀ ਤੇ 24 ਤੋਂ 25 ਲੀਟਰ ਜਿਹੜਾ ਦੁੱਧ ਭਰੂਗੀ ਕਰਮ ਵਾਲੀ।
ਹਾਂ ਹਾਂ, ਜੇ ਕੋਈ ਜੋੜਾ ਖੜੂਗਾ ਫਿਰ ਥੋੜਾ ਬਹੁਤਾ ਮਾਨ ਤਾਨ ਹੋਰ ਕਰ ਦਾਂਗੇ।
ਹਾਂਜੀ। ਠੀਕ ਹੈ। ਲਓ ਜੀ, ਜੇ ਕਿਸੇ ਵੀਰ ਭਰਾ ਦੇ ਜੋੜਾ ਫਿੱਟ ਆਉਂਦਾ ਤੇ ਹੋਰ ਵੀ ਮਾਨ ਤਾਨ ਖੁੱਲਾ ਕਰ ਦਿੱਤਾ ਜਾਊਗਾ ਵੀਰ ਹਰਪਾਲ ਦੇ ਵੱਲੋਂ।
ਹਾਂ ਹਾਂ, ਕਰ ਦਾਂਗੇ ਵੀਰ ਜੀ, ਕਰ ਦਾਂਗੇ।
ਤੇ ਆ ਜਾਓ, ਹੁਣ ਤੁਹਾਨੂੰ ਝੋਟੀਆਂ ਦਿਖਾਈਏ।
ਤੋਹਫੇ।
ਇਹ ਜੱਗੇ ਵੀ ਤੋਕੜ ਗੱਭਣ ਆ, ਐਰ ਕੀ ਤੀਸਰਾ ਸੂਆ ਸੂਣਾ ਜੇ, 15-16 ਕਿਲੋ ਦੁੱਧ ਸੱਜਰ ਭਰਦੀ ਜੀ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ। ਲਓ ਜੀ, 15 16 ਲੀਟਰ ਵਾਲੀ ਜੇ, ਤੇ ਚੱਡਾ ਚੁੱਡਾ ਜਿਹੜਾ ਬਹੁਤ ਹੀ ਚੰਗਾ ਨਾ ਵੀ ਸੱਜਰ ਵਰਗਾ ਚੱਡਾ ਬਣਿਆ ਪਿਆ।
ਹਾਂਜੀ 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 ਹਾਂਜੀ
ਤੇ ਕਿੰਨੇ ਚਿਰ ਦੀ ਗੱਭਣ ਭਾਜੀ?
ਹਾਂਜੀ ਹਾਂਜੀ, 2.5 ਮਹੀਨੇ ਚੈੱਕ ਪਾਸ ਹੋਈ ਜੋ ਕੱਲ ਪੂਰੇ ਢਾਈ।
ਅੱਛਾ ਜੀ।
ਮੇਰੇ ਕੋਲ ਵੀਡੀਓ ਵੀ ਬਣੀ ਪਈ ਆ।
ਠੀਕ ਹੈ। ਦੁੱਧ ਕਿੰਨਾ?
ਦੁੱਧ ਆ ਟਾਈਮ 10 ਪਲੱਸ ਹੀ, 10 ਕਿਲੋ ਗਰੰਟੀ ਨਾਲ ਦਵਾਂਗੇ।
ਠੀਕ ਆ ਜੀ। ਲਓ ਜੀ, 2.5 ਮਹੀਨੇ ਦੀ ਚੈੱਕ ਪਾਸ ਤੇ 10 ਤੋਂ ਪਲੱਸ ਜਿਹੜਾ ਦੁੱਧ ਬਿਲਕੁਲ ਤਿਆਰ ਆ।
ਹਾਂ, ਤਿਆਰ ਤਿਆਰ। ਉਹ ਚਾਚਾ ਜੀ,
ਤੇ ਖੋਲੋ ਬਾਈ ਜੀ ਫਿਰ, ਖੋਲ ਕੇ ਵਿਖਾਈਏ।
ਸੂਆ ਨੇ ਕਿੰਨਵਾਂ ਸੂਣਾ?
ਐਰ ਕੀ ਤੀਸਰਾ ਜੱਗੇ ਵੀਰ ਸੂਣਾ ਇਹਨੇ।
ਠੀਕ ਹੈ। ਲਓ ਜੀ, ਸੂਆ ਤੀਸਰਾ ਸੂਗੀ
ਹਾਂਜੀ ਹਾਂਜੀ।
ਤੇ ਕੱਦ ਕਾਠ ਦੀ ਚੰਗੀ ਆ ਗਈ ਆ ਤੇ 14 ਤੋਂ 15 ਲੀਟਰ ਜਿਹੜਾ ਸੱਜਰ ਦਾ ਰਿਕਾਰਡ ਆ। ਤੇ ਨਾੜਾਂ ਨੂੜਾਂ ਜਿਹੜੀਆਂ ਚੱਡੇ ਦੇ ਚੰਗੀਆਂ ਆ ਗਈਆਂ ਤੇ ਇਸ ਟਾਈਮ ਜਿਹੜੀ 2 ਤੋਂ 2.5 ਮਹੀਨੇ ਦੇ ਵਿੱਚ ਚੈੱਕ ਪਾਸ ਵੀਰ ਨੇ ਕਰਾਤੀ ਆ। ਵੀਡੀਓ ਵੀ ਬਣੀ ਪਈ, ਜਿਹੜੇ ਵੀਰ ਭਰਾ ਦੇ ਫਿੱਟ ਪਾਊਗੀ ਤੇ ਵੀਡੀਓ ਤੁਸੀਂ ਕਰ ਸਕਦੇ ਜੀ ਵੀਰ ਦੇ ਕੋਲੋਂ ਸੈਂਡ।
ਹਾਂ ਹਾਂ, ਵੀਡੀਓ ਬਣੀ ਪਈ ਜੱਗੇ। ਹਾਂ,
ਤੇ ਥਣ ਥੁਣ ਬਹੁਤ ਹੀ ਤਗੜਾ ਲੱਗਾ, ਐਨ ਗਿੱਠ ਗਿੱਠ ਤੇ ਥਣ ਲੱਗਾ ਵਾ। ਕੋਈ ਸਾਂਭ ਲੂਗਾ ਘਰ ਜਾ ਕੇ ਭਰਾ ਦੇ ਹਿਸਾਬ ਨਾਲ, ਕਮੇਟੀ ਵਾਲਾ ਹਿਸਾਬ ਉਹਦਾ।
ਕਮੇਟੀ ਆ। ਪੇੜ ਪੁੱਠਾ ਵੇਖੋ ਜੱਗੇ ਵੀ ਕਿੱਡਾ ਚੌੜਾ ਮਗਰੋਂ ਤੇ ਆ ਨਾੜਾਂ ਵੀ ਦਿਖਾਓ ਚਵਾਨੇ ਦੀਆਂ।
ਠੀਕ ਹੈ, ਠੀਕ ਹੈ। ਲਓ ਜੀ, ਜਿਹੜੀਆਂ ਬਹਾਨੇ ਤੇ ਨਾੜਾਂ ਨੂੜਾਂ ਜਿਹੜੀਆਂ ਬਹੁਤ ਹੀ ਚੰਗੀਆਂ ਆ ਗਈਆਂ।
ਦੁੱਧ ਸੱਜਰ 15-16 ਕਿਲੋ ਜੱਗੇ ਵੀਰ ਦਿੰਦੀ ਆ।
ਅੱਛਾ ਜੀ,
ਹਾਂ, 15-16 ਲੀਟਰ ਦੁੱਧ ਸੱਜਰ ਦਿੰਦੀ ਰਹੀ ਆ।
ਠੀਕ ਹੈ ਜੀ। ਤੇ ਇਹਦਾ ਮੁੱਲ ਭਾਜੀ ਫਿਰ?
ਹਾਂਜੀ ਹਾਂਜੀ। ਮੁੱਲ ਜੱਗੇ ਵੀਰ ਇਹਦਾ ਕਰਾਉਣ ਨੂੰ ਭਾਵੇਂ 80 90 ਜੋ ਮਰਜ਼ੀ ਕਰਾਈ ਜਾਓ, ਇਹ ਹਾਂ ਨਾ ਪੂਰੇ 75,000 ਦੀ ਹੋਊਗੀ।
ਹਾਂਜੀ, ਹੋਰ ਕਰ ਦਈਏ।
ਨਹੀਂ ਜੱਗੇ ਨਾ ਕਰਾਈਏ, ਮੱਝ ਚੰਗੀ ਆ।
ਨਹੀਂ ਚੰਗੀ, ਚਲੋ ਆਪਾਂ ਕਿਹਾ ਸੀ ਜਾਇਜ਼ ਦੇਣੀ ਆ ਫ੍ਰੀ ਦੇ ਹਿਸਾਬ ਨਾਲ।
ਹਾਂ ਹਾਂਜੀ, ਨਹੀਂ ਤੇ ਪਤਾ ਕੀ ਗੱਲ ਜੱਗੇ ਵੀਰ, ਮੰਨ ਲਓ ਤੁਸੀਂ ਆਪ ਸਿਆਣੇ, 10 ਕਿਲੋ ਦੁੱਧ ਆ, 2.5 ਮਹੀਨੇ ਦੇ ਚੈੱਕ ਪਾਸ ਆ, ਤੇ ਮੰਨ ਲਓ ਵੀ ਆ 70 75 ਵਾਲੀ ਤੁਹਾਨੂੰ ਵੀ ਪਤਾ, ਤੁਸੀਂ ਰੋਜ਼ ਵੀਡੀਓ ਬਣਾਉਂਦੇ, ਮੱਝ ਰਹਿ ਨਹੀਂ ਗਈ।
ਹਾਂਜੀ ਹਾਂਜੀ।
ਹੁਣ ਲੱਖੋਂ ਪਾਰ ਆਪਾਂ ਮੰਨ ਲਓ ਵੀ ਅੱਜ ਹੀ ਮਾਲ ਆਪਣਾ ਭਾਣਾ ਹੈ, ਇਹਦੇ 2.5 2.5 3-3 ਲੱਖ ਦੀ ਆਪਾਂ ਮੱਝ ਪਾਉਂਦਾ ਰੋਜ਼ ਦੀ, ਹਨਾ, ਤੇ ਵਿਕਣ ਵੀ ਡਈ ਆ।
ਰਹਿ ਨਹੀਂ ਗਈ, ਚਲੋ ਕਰੀਏ ਜਾਇਜ਼। ਹਾਂਜੀ, ਨਹੀਂ ਪਾਉਂਦੇ ਪਾਉਂਦੇ, ਸਹੀ ਗੱਲ ਹੈ। ਵਿਕਣ ਡੀਆਂ, ਵਿਕਣ ਡੀਆਂ।
ਹਾਂ, ਥੋੜਾ ਬਹੁਤਾ ਜੱਗੇ ਵੀਰ ਮਾਨਤਾਨ ਕਰ ਦਾਂਗੇ।
ਕਰ ਦੋ ਹਾਂ ਨਾ ਫਿਰ, ਜਿੱਥੇ ਕਿ ਛੱਡ ਹੀ ਦੇਣੀ ਹੈ।
ਛਡਾ ਦੋ ਫਿਰ ਜੋ ਤੁਹਾਂ ਛਡਾਉਣਾ।
ਨਹੀਂ, ਦੱਸ ਦੋ ਆਪ ਹੀ।
2000 ਛੱਡ ਦਾਂਗੇ।
2000 ਹੋਰ ਜਾਂਦੇ ਯਾਰ, ਤਿੰਨ ਹੀ ਜਾਂਦੇ ਯਾਰ, 72 ਦੀ ਰਹਿ ਗਈ।
ਫਿਰ ਧੱਕਾ ਫਿਰ 72,000 ਦੀ ਹੋ ਗਈ, ਕਰ ਦਾਂਗੇ, ਦੇ ਦਾਂਗੇ 72,000 ਦੀ।
ਠੀਕ ਹੈ। ਲਓ ਭਾਜੀ, ਨਹੀਂ ਨਹੀਂ ਚੰਗੀ ਆ, ਪਿੱਠ ਪੂੜਾ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ, ਕਰੋ ਚੈੱਕ।
ਚੰਗੀ ਆ ਮੱਝ, 10 ਕਿਲੋ ਦੁੱਧ ਆ। ਹਾਂ ਹਾਂ ਹਾਂ,
ਮੇਰੇ ਨਾਲ ਘੱਟੋ ਘੱਟ 2-2.5 ਫੁੱਟ ਚੌੜਾ ਹੋਣਾ ਪਿੱਠ ਪੂੜਾ।
ਚੌੜਾ ਚੌੜਾ ਆ।
ਠੀਕ ਹੈ ਜੀ। ਲਓ ਭਾਜੀ, 72,000 ਦੀ। ਤੇ ਆਹ ਵਾਲੀ ਝੋਟੀ ਭਾਜੀ?
ਇਹ ਪਹਿਲਾ ਸੂਆ ਜੱਗੇ ਵੀਰ ਸੂਈ ਆ।
ਅੱਛਾ ਜੀ,
ਇਹਦੇ ਥੱਲੇ ਦੁੱਧ ਜਿਹੜਾ ਸਹੀ ਮੈਨੇ ਨਾ ਬੰਦੇ ਦਾ ਥੋੜਾ ਝਗੜਾ ਹੋ ਗਿਆ ਏ, ਉਹਨਾਂ ਕੋਲ ਸਾਂਭ ਨਹੀਂ ਹੋਈ।
ਅੱਛਾ ਜੀ, ਠੀਕ ਆ।
ਠੀਕ ਆ, ਦੁੱਧ ਦੇ ਦੀ 9-10 ਕਿਲੋ, ਹੁਣ ਦੁੱਧ ਹੋਊ ਇਹਦੇ ਥੱਲੇ 6 ਕਿਲੋ ਸਾਰਾ ਹੀ।
ਅੱਛਾ ਜੀ,
ਇਹ ਨਾ ਕੋਈ ਆਖੇ ਜੇ ਆਪਾਂ 6 ਕਿਲੋ ਆਖਿਆ ਤੇ 4 ਕਿਲੋ ਨਿਕਲੂਗਾ।
ਠੀਕ ਹੈ, ਠੀਕ ਹੈ।
6 ਕਿਲੋ ਦੁੱਧ ਮਗਰ ਕੱਟੀ ਜੇ ਤੇ ਗਾੜੀ ਫੇਰ ਬਣੀ ਜੇ।
ਨਹੀਂ ਠੀਕ। ਅੱਛਾ, ਕਿੰਨੇ ਚਿਰ ਦੀ?
ਮੰਨ ਲਓ ਵੀ ਇਹਨੂੰ 2.5-3 ਮਹੀਨੇ ਹੋ ਗਏ, ਆਪਾਂ ਨੇ ਚੈੱਕ ਕਰਾਈ, ਆਪਾਂ ਨੂੰ ਆਈਆਂ ਮੰਨ ਲਾ ਵੀ 2 ਘੰਟੇ ਹੋਈਆਂ ਆਈਆਂ, ਤੇ ਏਡੀਆਂ ਭੁੱਖੀਆਂ ਮੰਨ ਲਓ ਵੀ ਤੂੜੀ ਖਾਈ ਜਾਂਦੀਆਂ।
ਠੀਕ ਹੈ, ਠੀਕ ਹੈ। ਅੱਛਾ ਅੱਛਾ, ਠੀਕ ਹੈ,
ਜੇ ਕੋਈ ਸਾਂਭ ਵਾਲਾ ਲਊਗਾ ਨਾ।
ਠੀਕ ਹੈ। ਲਓ ਜੀ, ਬਰਾਂਡੇ ਜਿਹੜੀ ਆ ਝੋਟੀ, ਬਰਾਂਡੇ ਜਿਹੜੀ।
ਹਾਂ, ਦੋਂਦੀ ਜੋ ਪਿਓਰ ਦੋ ਦੰਦ ਜੇ ਮੂੰਹ।
ਠੀਕ ਹੈ, ਠੀਕ ਹੈ। ਪਿਓਰ ਮੋਹਰਾ ਨਸਲ ਦੀ ਆ ਗਈ ਜੀ ਤੇ ਕੱਦ ਕਾਠ ਜਿਹੜਾ ਚੰਗਾ ਵਾ। ਕਿੰਨੀ ਵੀ ਆ?
ਕ੍ਰੋਸ।
ਲਓ ਜੀ, ਪਹਿਲਾ ਹੀ ਸੂਆ ਸੂਈ ਆ ਤੇ ਚਾਰ ਦੰਦ ਦੱਸਿਆ ਭਾਜੀ ਅਜੇ?
ਚਾਰ ਨਾ, ਦੋਂਦੀ ਦੋਂਦੀ, ਪਿਓਰ ਦੋ ਦੰਦ।
ਦੋ ਦੰਦ ਬਈ ਮੂੰਹ ਅਜੇ ਤੇ ਝੋਟੀ 'ਚ ਕੋਈ ਸ਼ੱਕ ਨਹੀਂ ਆ, ਕੋਈ ਸਾਂਭਣ ਵਾਲਾ ਭਰਾ ਲੈ ਜਾਊਗਾ ਤੇ ਚੰਗੀ ਬਣ ਜਾਣਾ ਇਹਨੇ।
ਸਾਂਭ ਵਾਲਾ
ਤੇ ਹੈ ਵੀ ਸਿੰਗਲ ਹੱਡੀ ਆ।
ਆ ਕੱਟੀਆਂ ਵੀ ਜੱਗੇ ਵੀਰ, ਹਾਂ, ਕੱਟੀਆਂ ਵੀ ਇੱਕ ਰਾਂ ਦਿਖਾ ਦਿਓ ਇਹਨਾਂ ਦੀਆਂ।
ਹਾਂਜੀ, ਠੀਕ ਹੈ, ਠੀਕ ਹੈ ਜੀ। ਆਹ ਜਿਹੜੀ ਉਰਲੇ ਪਾਸੇ ਇਹਦੀ?
ਹਾਂਜੀ, ਪਰਲੇ ਪਾਸੇ ਆ।
ਠੀਕ ਹੈ। ਲਓ ਜੀ, ਉਹ ਜਿਹੜੀ ਪਹਿਲੇ ਨੰਬਰ ਤੇ ਦੇਖਣ ਦੀ ਆ, ਇਹਦੀ ਪਿੱਛੇ ਫੀਮੇਲ ਕਾਫ ਜੇ।
ਹਾਂਜੀ,
ਤੇ ਕਿੰਨੇ ਕੁ ਚਿਰ ਦੀ ਹੋ ਗਈ ਹੋਗੀ?
ਕੱਟੀਆਂ ਚਵਾਂ ਚਵਾਂ ਮਹੀਨੇ ਦੀਆਂ, ਪੰਜਾਂ ਪੰਜਾਂ ਦੀਆਂ ਜੱਗੇ ਵੀਰ ਹੋ ਗਈਆਂ ਐ।
ਅੱਛਾ ਜੀ,
ਮੰਨ ਲਾ ਐਡੀਆਂ ਕੱਟੀਆਂ ਆਪਾਂ ਲੈਣ ਜਾਂਦੇ ਆ ਨਾ, ਤੇ ਆਪਾਂ ਨੂੰ 15-15 ਹਜ਼ਾਰ ਦੀ ਕੱਟੀ ਮਿਲਣੀ ਆ।
ਹਾਂਜੀ। ਮਿਲਦੀ ਮਿਲਦੀ ਨੇ ਹਾਲੇ ਪਲੀਆਂ ਪਲੀਆਂ ਵਾ ਚੰਗੀਆਂ ਪਿੱਛੇ।
ਮਾਂ ਚੰਗੀ ਤੇ ਕੱਟੀ ਵੀ ਚੰਗੀ ਆ ਮਗਰ। ਹਾਂ, ਜੱਗੇ ਵੀਰ, ਆਪਾਂ ਜਿਹੜਾ ਦਾ ਮੁੱਲ ਦੀ ਕੀਮਤ ਕਰਦੇ ਆ, ਮੁੱਲ ਤੇ ਦਾ ਹੈਗਾ ਜੋ 70,000।
ਤੇ ਹਾਂਜੀ। ਅੱਛਾ ਜੀ।
ਕਿੰਨੇ ਦੀਆਂ ਦੇਣੀਆਂ ਦੇ ਦੋ,
ਜਾਣ ਦੀਏ ਜੈ ਜੀ।
ਜਾਇਜ਼ ਕਰ ਦੋ।
ਦੱਸ ਦਿਓ ਇੱਕ ਨਾ, ਦੱਸ ਦਿਓ, ਫਿਰ ਬਾਅਦ ਚ ਕਰਾ ਦਾਂਗੇ।
ਤੁਸੀਂ ਦੱਸ। ਹਾਂਜੀ,
ਦੱਸੋ ਇੱਕ ਨਾ।
ਦੋ ਛੱਡ
ਕਾਚੋ
70,000।
ਨਹੀਂ ਨਹੀਂ, ਹਾਂ, ਇਹ ਤੇ ਫਿਰ ਕੋਈ ਗੱਲ ਹੀ ਨਹੀਂ
ਊੜ ਊੜ ਤੋਂ ਛਾਨਣੀ ਲਾਈ।
ਨਹੀਂ ਨਹੀਂ, ਤੁਹਾਨੂੰ ਵੀ ਪਤਾ 10 10 12 12 ਹਜ਼ਾਰ ਦੀਆਂ ਮਗਰ ਕੱਟੀਆਂ ਜੱਗੇ ਵੀਰ।
ਤੇ। ਨਹੀਂ, ਹੈਗੀਆਂ ਹੈਗੀਆਂ ਵਾ, ਚਲੋ।
ਮਾਝੀ ਵੇਖ ਲਓ ਨਾ, ਬੰਦੇ ਜਿੱਡੀ ਜਵਾਨ ਝੋਟੀ ਆ,
ਹੂੰ ਹੂੰ।
ਨਹੀਂ ਨਹੀਂ, ਕੋਈ ਸ਼ੱਕ ਨਹੀਂ, ਪਹਿਲਾਂ ਹੀ ਦੱਸਿਆ ਵੀ ਬਰਾਂਡੇ
ਨਵੀਂ ਆ।
ਖੁੱਲੇ ਛੱਡ ਖੁੱਲੇ।
ਜਿੱਡੀ ਆ।
ਉਹ 10 ਛਡਾ ਲਓ।
60 ਦੀ।
ਪੂਰੇ 60 ਦੀ।
ਲਓ ਜੀ, 60,000 ਦੀ ਜੇ।
ਆ ਉਹ ਪੰਜ ਹੋਰ ਛੱਡ ਦੋ ਫਿਰ,
ਚਲੋ ਮੌਕੇ ਤੇ ਕਰ ਦਿਓ ਥੋੜਾ ਬਹੁਤਾ।
ਤੇਰਾ
55।
ਪੂਰੇ 55,000 ਦੀ ਦਵਾਂਗੇ, ਮਗਰ ਕੱਟੀ ਜੇ।
ਹੁਣ ਲੱਥੀਆਂ।
ਮੰਨ ਲਓ 45,000 ਦੀ ਮੱਝ ਹੋ ਗਈ, 10,000 ਦੀ ਕੱਟੀ, 45,000 ਦੀ ਮੱਝ ਇਹਨੇ ਲੈਣੀ, ਉਹ 45,000 ਦੀ ਕੱਟੀ ਮੈਨੂੰ ਦੇ ਦੇ 10,000।
ਠੀਕ ਆ, ਠੀਕ ਆ। ਹਾਂਜੀ, 10,000 ਦੀ।
ਹਾਂ, ਉਦਾਂ 55,000 ਦੀ,
ਲਓ ਜੀ, ਜੇ ਕਿਸੇ ਵੀਰ ਭਰਾ ਦੇ ਉਤਰਾ 45 ਦੀ ਫਿਰ, ਤੇ ਜੇ ਕਿਸੇ ਨੇ ਜੋ ਮੰਨ ਲਓ ਨਾਲ ਹੀ ਕੱਟੀ ਖੜਨੀ ਫਿਰ 55 ਦੀ।
55 ਦੇ ਬਣੀਆਂ ਵੀ ਹੈਗੀਆਂ ਜੋ ਗਰੰਟੀ ਕੋਈ ਨਹੀਂ, ਸੂਣ ਵਾਲੀ ਨਿਕਲ ਆਵੇ ਖੇਦੀ, ਉਹ ਖੇਦੀ ਕਿਸਮਤ ਆ।
ਠੀਕ ਆ। ਲਓ ਜੀ, 2 ਤੋਂ 2.5 ਮਹੀਨੇ ਦੇ ਆਸ-ਪਾਸ ਜਿਹੜਾ ਬਣੀ ਨੂੰ ਵੀ ਟਾਈਮ ਹੋ ਗਿਆ ਵਾ, ਪਰ ਚੈੱਕ ਪਾਸ ਨਹੀਂ ਵੀਰ ਨੇ ਕਰਾਈ।
ਬਣੀ ਨੂੰ ਹੋ ਗਏ ਜੇ, ਚੈੱਕ ਪਾਸ ਨਹੀਂ ਵੀਰ ਜੀ, ਆਹ ਚੈੱਕ ਪਾਸ ਆ।
ਤੇ ਮੁੱਲ ਵੀਰ ਨੇ ਖਾਲੀਆਂ ਵਾਲਾ ਹੀ ਕੀਤਾ ਜੇ, ਮੁੱਲ ਖਾਲੀਆਂ ਵਾਲਾ ਹੀ ਮਾਂ ਕੀਤਾ, ਬਾਕੀ ਅੱਗੋਂ ਕਿਸਮਤ ਆ।
ਹਾਂਜੀ, ਖਾਲੀ ਵਾਲਾ, ਖਾਲੀ ਵਾਲਾ। ਜੱਗੇ ਵੀ ਇੱਧਰ ਵੇਖੋ, ਇੱਧਰ ਮਾੜਾ ਕਹਿਣ ਵਾਲਾ ਭੁੱਖੀਆਂ ਹੀ ਮਨਾ ਮੈਂ ਨਾ, ਇੱਧਰ ਵੇਖੋ ਸਹੀ, ਐ ਪੈਂਦੀਆਂ ਪੱਠੇ ਪਏ ਨਹੀਂ ਇਹਨਾਂ ਦੇ।
ਲਓ ਜੀ, ਆਹ ਕਰ ਸਕਦੇ ਤੁਸੀਂ ਚੈੱਕ। ਠੀਕ ਆ, ਠੀਕ ਆ। ਸਾਹਮਣੇ ਹੋਈ ਕੱਟ ਲਓ, ਪਤਾ ਲੱਗਣ ਦੇ ਉਤਰਾ।
ਹਾਂਜੀ ਹਾਂਜੀ, ਹਾਂ, ਸਾਂਭ ਜਾ ਕੇ ਕਰਨਾ ਤੇ ਚੰਗੇ ਰਹਿਣਗੇ, ਜੇ ਸੂਣਾ ਨਿਕਲੇ ਅਗਲੀ ਕਿਸਮਤ।
ਹਾਂ, ਸਾਹਮਣੇ ਦਾ ਚਲੋ ਕਿਸਮਤ। ਤੇ ਉਹ ਵਾਲੀ ਐਂਡ ਤੇ ਭਾਈ ਜਿਹੜੀ ਝੋਟੀ?
ਹਾਂ, ਇਹ ਵੀ ਝੋਟੀ ਪਹਿਲਾ ਸੂਆ ਸੂਈ ਆ ਤੇ ਥੱਲੇ ਆ ਟਾਈਮ ਦੁੱਧ ਹੋਊ 7 ਤੋਂ 8 ਕਿਲੋ।
ਅੱਛਾ ਜੀ।
ਹਾਂਜੀ, ਇਹਦੇ ਮਗਰ ਵੀ ਕੱਟੀ ਜੇ।
ਠੀਕ ਹੈ ਜੀ। ਇਹਦੇ ਪਿੱਛੇ ਵੀ ਫੀਮੇਲ ਕਾਫ ਆ ਗਏ ਜੇ, ਤੇ ਇੱਕ ਨਾ ਦੋ ਫ੍ਰੀ ਦੇਣੀਆਂ ਅੱਜ ਵੀਰ ਨੇ।
ਹਾਂਜੀ, ਹਾਂ, Free free free.
ਇਹਨੂੰ ਵੀ ਓਨਾ ਕੁ ਟਾਈਮ ਹੋ ਗਿਆ ਆਪਣੇ ਹਿਸਾਬ ਨਾਲ।
ਉਹਨਾਂ ਟਾਈਮ ਜੱਗੇ ਵੀ ਉਹਨਾਂ ਟਾਈਮ
ਠੀਕ ਹੈ, ਠੀਕ ਹੈ। ਲਓ ਜੀ, ਇਹਨੂੰ ਵੀ ਕੋਈ 4 ਕੁ ਮਹੀਨੇ ਦੇ ਆਸ-ਪਾਸ ਹੋ ਗਿਆ ਟਾਈਮ ਆ ਸੂਈ ਨੂੰ। ਤੇ ਇਹ ਵੀ ਗਾਂਹ ਬਣੀ ਭਾਜੀ?
ਬਣੀਆਂ ਬਣੀਆਂ ਗਾਹ ਬਣੀਆਂ ਵੀਰ ਜੀ, ਪਰ ਆਪਾਂ ਗਰੰਟੀ ਨਹੀਂ ਕੋਈ ਵੀ, ਆਪਾਂ ਚੈੱਕ ਨਹੀਂ ਕਰਾਈਆਂ, ਭਾਵੇਂ ਨਿਕਲ ਆਉਣ ਤਾਂ ਭਾਵੇਂ ਪੰਜਾਂ ਪੰਜਾਂ ਮਹੀਨੇ ਦੀ ਨਿਕਲ ਆਉਣ, ਇਹ ਤਾਂ ਜੂਆ ਹੀ ਆ।
ਠੀਕ ਹੈ। ਇਹਨੂੰ ਵੀ ਅੱਛਾ ਅੱਛਾ। ਠੀਕ ਹੈ, ਠੀਕ ਹੈ। ਲਓ ਜੀ, ਜੈਡ ਬਲੈਕ ਜੇ, ਇਹਨੂੰ ਵੀ 2 ਤੋਂ 2.5 ਮਹੀਨੇ ਦੇ ਆਸ-ਪਾਸ ਟਾਈਮ ਹੋ ਗਿਆ ਵਾ ਬਣੀਆਂ ਨੂੰ ਤੇ
ਨਹੀਂ ਨਹੀਂ, 4 ਤੋਂ 5 ਮਹੀਨੇ ਹੋ ਗਏ ਸੂਈ ਨੂੰ, ਆ ਬਣੀ ਨੂੰ ਇੰਨਾ ਹੋ ਗਿਆ।
ਨਹੀਂ ਬਣੀ ਨੂੰ ਬਣੀ। ਠੀਕ ਹੈ, ਠੀਕ ਹੈ ਜੀ। ਤੇ ਥਣ ਇਹਨੂੰ ਵੀ ਬਹੁਤ ਹੀ ਚੰਗਾ ਲੱਗਾ, ਥਣ ਕੱਲਾ ਕੱਲਾ ਲੱਗਾ ਤੇ ਥਣ ਵੀ ਬੜਾ ਸ਼ਾਨਦਾਰ ਆ। ਤੇ ਕੱਟੀਆਂ ਆਪਾਂ ਦੋਵੇਂ ਤੁਹਾਨੂੰ ਦਿਖਾਉਂਦੇ ਆ, 10 ਤੋਂ 15 15 ਹਜ਼ਾਰ ਦੀਆਂ ਕੱਟੀਆਂ ਪਿੱਛੇ ਹੈਗੀਆਂ ਵਾ ਜ਼ਰੂਰ।
ਹਾਂਜੀ ਹਾਂਜੀ, ਮੁੱਲ ਜੱਗੇ ਵੀ ਇਹਦਾ 70,000 ਜੀ, ਦਵਾਂਗੇ ਪੂਰੇ 65,000 ਦੀ।
ਤੇ ਇਹਦਾ ਮੁੱਲ ਭਾਜੀ ਫਿਰ? ਅੱਛਾ ਜੀ। ਅੱਛਾ, ਕਰੀਏ ਜਾਇਜ਼।
ਹਾਂਜੀ, ਨਹੀਂ ਜਾਇਜ਼ ਨਾ ਕਰੀਏ, ਜੇ ਕੋਈ ਕੱਟੀ ਛੱਡ ਜੂ ਤੇ ਫਿਰ 55,000 ਦੀ ਦੇ ਦਾਂਗੇ।
ਨਹੀਂ, ਉਹ 55 ਦੀ ਕੱਟੀ ਸਮੇਤ ਤੇ 60 ਦੀ।
ਹਾਂ, ਇਹ 60 ਦੀ
ਆਹ
ਆਹ, ਇਹ ਚੱਲ 60 ਦੀ ਦੇ ਦਾਂਗੇ, 60 ਦੀ ਦੇ ਦਾਂਗੇ,
ਹੈਂ, ਠੀਕ ਹੈ ਕਿ ਨਹੀਂ?
ਤੇ ਉਹ ਕੱਟੀ ਫਿਰ ਫ੍ਰੀ ਚੱਲ ਜਾਣੀ ਆ।
ਕੋਈ ਨਹੀਂ, ਪੰਜ ਵਧਾਇਆ ਹੀ ਹਨ।
ਚਲੋ ਕੋਈ ਨਹੀਂ, 60 ਦੀ ਦੇ ਦਾਂ ਜੱਗੇ ਵੀਰ।
ਠੀਕ ਹੈ। ਲਓ ਜੀ, 1.55 ਦੀ ਤੇ 1.60 ਦੀ ਜੇ।
10,000 ਦੀ ਮੰਨ ਲਓ ਜੱਗੇ ਵੀਰ ਕੱਟੀ ਆ ਤੇ 50,000 ਦੀ ਮੱਝ ਹੋ ਗਈ, 8 ਕਿਲੋ ਦੁੱਧ ਆ।
ਹਾਂਜੀ ਹਾਂਜੀ, 50 ਦੀ ਆਹੋ, 8 ਕਿਲੋ ਦੁੱਧ ਵੀ ਹੈਗਾ।
ਤੇ ਇਹ ਸੂਣ ਨਿਕਲ ਆਵੇ, ਇਹ 75,000 ਦੀ ਆ। ਤੇ ਆਹ ਜਿੱਡੀ ਝੋਟੀ ਦਾ ਕੱਦ ਕਾੜ, ਇਹਦੇ 80 ਦੀ ਉਦਾਂ ਹੀ ਆ।
ਬਿਲਕੁਲ ਸਹੀ ਗੱਲ ਹੈ ਜੀ।
ਜੇ ਤੋਕੜ ਗੱਬਨ ਨਿਕਲ ਆਉਣ, ਚੈੱਕ ਪਾਸ ਨਿਕਲ ਆਉਣ ਕਰਮ ਵਾਲੀਆਂ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਕੋਠੇ ਕੋਠੇ ਜਿੱਡੀਆਂ ਤੇ ਬਿਲਕੁਲ ਹੀ ਜਿਹੜੇ ਛੋਟੇ ਛੋਟੇ ਰੇਟ ਆ ਵੀਰ ਹਰਪਾਲ ਦੇ।
ਹਾਂ, ਉਹ ਕੱਟੀਆਂ ਨਿਗਾਹ ਮਾਰ ਦੋ ਕੱਟੀਆਂ ਜੱਗੇ ਵੀ, ਤਿਆਰ ਹੋਈਆਂ ਕੱਟੀਆਂ ਦੇ।
ਤੇ ਕੱਟੀਆਂ ਵੀ ਆਜੋ ਆਪਾਂ, ਕੱਟੀਆਂ ਵੀ ਪਿੱਛੇ ਪਲੀਆਂ ਪਲੀਆਂ, ਕੋਈ ਸਾਲ ਸਾਲ ਉਹ ਸਾਂਭ ਲੂਗਾ ਤੇ ਚਲੋ ਗਾਂਹ ਨੂੰ ਨਾ ਚੰਗੀਆਂ ਬਣ ਜਾਣਾ, ਕਿ ਹੈ ਵੀ ਚੰਗੇ ਸੀਮਨ ਦੀਆਂ ਹਨਾ। ਪਿਓਰ ਜੈਡ ਬਲੈਕ ਆ ਗਈਆਂ ਦੋਵੇਂ ਕੱਟੀਆਂ। ਤੇ ਪਸ਼ੂ ਵੀਰ ਦੇ ਕੋਲ ਸਾਰੇ ਹੀ ਚੰਗੇ ਆ, ਸੱਜਰਾਂ ਵੀ ਆ ਤੇ ਤੋਕੜਾਂ ਗੱਭਣਾਂ ਵੀ ਆ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।